ਸਿਆਸਤ ਬੜੀ ਕੁੱਤੀ ਸ਼ੈ ਹੁੰਦੀ ਆ। ਜੇਕਰ ਸਿਆਸੀ ਬੰਦੇ ਦਾ ਕਿਸੇ ਆਮ ਬੰਦੇ ਨੂੰ ਪੰਪ ਲੱਗ ਜੇ ਤਾਂ ਫਿਰ ਤਾਂ ਕਹਿਣਾ ਹੀ ਕੀ ਹੈ। ਜੇਕਰ ਕਿਸੇ ਆਮ ਬੰਦੇ ਦੇ ਸਿਆਸੀ ਥੋੜ੍ਹੀ ਜਿਹੀ ਪੂਛ ਲੱਗ ਜੇ ਤਾਂ ਉਹ ਬੰਦਾ ਅਸਮਾਨ 'ਚ ਉਡਾਰੀਆਂ ਮਾਰਦਾ। ਪੰਜਾਬ ਦੀ ਇੱਕ ਘਟਨਾ ਬੀਤੀ ਰਾਤ ਦੀ, ਕੱਲ੍ਹ ਬੁੱਧਵਾਰ ਸੀ, ਬੁੱਧਵਾਰ ਦੀ ਦੋਸਤੋ ਇਹ ਘਟਨਾ ਕਿ ਪੰਜਾਬ ਦੇ ਇੱਕ ਪਿੰਡ ਦੇ ਸਰਪੰਚ ਨੇ ਥਾਣੇਦਾਰ ਦੇ ਸਿੱਧੀ ਗੋਲੀ ਮਾਰੀ, ਥਾਣੇਦਾਰ ਥਾਈਂ ਮਾਰਤਾ। ਪੰਚਾਇਤੀ ਝਗੜੇ ਦੇ ਵਿੱਚ ਦੋ ਧਿਰਾਂ ਬੈਠੀਆਂ ਸੀ, ਪਿੰਡ ਦਾ ਝਗੜਾ ਸੀ, ਥਾਣੇਦਾਰ ਗਿਆ, ਸਰਪੰਚ ਨੇ ਥਾਣੇਦਾਰ ਦੀ ਰਿਵਾਲਵਰ ਖੋਹ ਕੇ ਥਾਣੇਦਾਰ ਨੂੰ ਹੀ ਮਾਰਤਾ। ਇਹ ਕੀ ਘਟਨਾ ਸਾਰੀ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਦਾ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਚੈਨਲ ਦਾ ਨਾਮ Punjabi Viewership। ਇਸ ਚੈਨਲ ਦੇ ਉੱਪਰ ਲਗਾਤਾਰ ਆਪਾਂ ਨੇ ਪੰਚਾਇਤਾਂ ਦਾ ਕੰਟੈਂਟ ਪਾਇਆ ਪੰਚਾਇਤੀ ਇਲੈਕਸ਼ਨ ਦੇ ਦੌਰਾਨ। ਜੇ ਤੁਸੀਂ ਨਵੇਂ ਆਏ ਹੋ ਚੈਨਲ ਦੇ ਉੱਪਰ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਅਸੀਂ ਪਿੰਡਾਂ ਤੇ ਪੰਚਾਇਤਾਂ ਦੀ ਗੱਲ ਇਸ ਚੈਨਲ ਦੇ ਉੱਪਰ ਕਰਦੇ ਰਹਿੰਦੇ ਹਾਂ। ਤੁਸੀਂ ਚੈਨਲ ਨਾਲ ਜੁੜ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਮੈਂ ਆਉਣਾ ਕਿ ਇਹ ਘਟਨਾ ਕੀ ਹੈ। ਦੋਸਤੋ, ਪੰਜਾਬ ਦੇ ਵਿੱਚ ਇੱਕ ਪਿੰਡ ਪੈਂਦਾ ਕੋਟ ਮੁਹੰਮਦ ਖਾਂ, ਸ਼੍ਰੀ ਖਡੂਰ ਸਾਹਿਬ, ਥਾਣਾ ਪੈਂਦਾ ਗੋਇੰਦਵਾਲ ਸਾਹਿਬ। ਤੇ ਕੋਟ ਮੁਹੰਮਦ ਖਾਂ ਦੇ ਮੌਜੂਦਾ ਸਰਪੰਚ ਨੇ ਕੁਲਦੀਪ ਸਿੰਘ। ਕੁਲਦੀਪ ਸਿੰਘ ਦੇ ਮੁੰਡੇ ਦਾ ਝਗੜਾ ਸੀ ਕਿਸੇ ਦੇ ਨਾਲ ਤੇ ਉਸ ਬੰਦੇ ਦਾ ਨਾਮ ਸੀ ਅਰਸ਼ਦੀਪ ਸਿੰਘ, ਕੋਟ ਮੁਹੰਮਦ ਖਾਂ ਦਾ ਬੰਦਾ ਸੀ ਉਹ। ਦੋਵੇਂ ਧਿਰਾਂ ਦਾ ਝਗੜਾ ਅੱਗੇ ਵਧ ਰਿਹਾ ਸੀ। ਜਿਹੜੀ ਸਰਪੰਚ ਦੀ ਐਂਟੀ ਪਾਰਟੀ ਸੀ, ਉਸ ਪਾਰਟੀ ਨੇ ਜਾ ਕੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਕਿ ਸਰਪੰਚ ਸਾਡੇ ਨਾਲ ਧੱਕਾ ਕਰ ਰਿਹਾ, ਸਰਪੰਚ ਸਾਨੂੰ ਮਾਰਨ ਨੂੰ ਆਉਂਦਾ। ਪਰ ਕਿਹਾ ਜਾਂਦਾ ਕਿ ਐਂਟੀ ਪਾਰਟੀ ਦੀ ਜਿਹੜੀ ਆਹ ਸ਼ਿਕਾਇਤ ਸੀ, ਇਸ ਸ਼ਿਕਾਇਤ ਦੇ ਉੱਪਰ ਕੋਈ ਸੁਣਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ। ਤਾਂ ਬੀਤੇ ਕੱਲ੍ਹ ਬੁੱਧਵਾਰ ਸਵੇਰੇ 11 ਕੁ ਵਜੇ ਫਿਰ ਝਗੜਾ ਹੋ ਗਿਆ ਦੋਵੇਂ ਧਿਰਾਂ ਦਾ। ਜਦੋਂ ਝਗੜਾ ਹੋ ਗਿਆ, ਪਿੰਡ ਦੇ ਕੁਝ ਬੰਦੇ ਵਿੱਚ ਪਏ, ਤਾਂ ਕਿਹਾ ਗਿਆ ਕਿ ਸ਼ਾਮ ਨੂੰ ਬੈਠੂਗੀ ਪੰਚਾਇਤ, ਬੈਠੂਗੀ, ਤੁਹਾਡਾ ਝਗੜਾ ਜਿਹੜਾ ਹੈਗਾ ਉਹ ਨਿਪਟਾਇਆ ਜਾਊਗਾ। ਹਾਲਾਂਕਿ ਸਰਪੰਚ ਖੁਦ ਕੁਲਦੀਪ ਸਿੰਘ ਸੀ। ਦੋਵੇਂ ਧਿਰਾਂ ਬੈਠਦੀਆਂ ਨੇ, ਸ਼ਾਮ ਦਾ ਵੇਲਾ ਹੋ ਜਾਂਦਾ, ਪੰਚਾਇਤ ਚੱਲਦੀ ਆ ਤੇ ਦੋਵੇਂ ਧਿਰਾਂ ਦੀ ਕਹਾ ਸੁਣੀ ਹੋ ਜਾਂਦੀ ਆ। ਦੱਸਿਆ ਜਾਂਦਾ ਕਿ ਜਿਹੜੀ ਸਰਪੰਚ ਦੀ ਧਿਰ ਸੀ, ਸਰਪੰਚ ਦੀ ਧਿਰ ਦੂਜੀ ਧਿਰ ਤੇ ਹਾਵੀ ਹੋ ਗਈ ਤੇ ਐਂਟੀ ਧਿਰ ਨੇ ਪੁਲਿਸ ਹੈਲਪਲਾਈਨ ਦੇ ਉੱਪਰ ਕਾਲ ਕਰਤੀ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੌਕੇ ਤੇ ਪੁਲਿਸ ਦਾ ਜਿਹੜਾ ਸਬ ਇੰਸਪੈਕਟਰ ਸੀ ਚਰਨਜੀਤ ਸਿੰਘ, ਥਾਣਾ ਗੋਇੰਦਵਾਲ ਸਾਹਿਬ ਤੋਂ ਚਰਨਜੀਤ ਸਿੰਘ ਉੱਥੇ ਪਹੁੰਚਦਾ। ਝਗੜਾ ਵਧਿਆ ਹੋਇਆ ਸੀ, ਤਲਖੀ ਅੱਗੇ ਵੱਧ ਜਾਂਦੀ ਆ ਤੇ ਚਰਨਜੀਤ ਸਿੰਘ ਵੀ ਉੱਥੇ ਹੁੰਦਾ, ਪੰਚਾਇਤ ਬੈਠੀ ਹੁੰਦੀ ਆ ਪਿੰਡ ਦੇ ਵਿੱਚ ਸਾਂਝੀ ਥਾਂ ਦੇ ਉੱਪਰ। ਸਰਪੰਚ ਦੀ ਧਿਰ ਤੇ ਸਰਪੰਚ ਦੀ ਐਂਟੀ ਪਾਰਟੀ, ਦੋਵੇਂ ਪਾਰਟੀਆਂ ਉਹ ਬੈਠੀ ਹੁੰਦੀਆਂ ਨੇ। ਝਗੜਾ ਅੱਗੇ ਵੱਧ ਜਾਂਦਾ। ਸਰਪੰਚ ਖੜ੍ਹਾ ਹੁੰਦਾ, ਖੜ੍ਹਾ ਹੋ ਕੇ ਚਰਨਜੀਤ ਸਿੰਘ ਦੀ ਜਿਹੜੀ ਸਰਵਿਸ ਰਿਵਾਲਵਰ ਹੈ ਉਹ ਖੋਹ ਲੈਂਦਾ ਚਰਨਜੀਤ ਸਿੰਘ ਤੋਂ ਤੇ ਉਹ ਰਿਵਾਲਵਰ ਖੋਹ ਕੇ ਚਰਨਜੀਤ ਸਿੰਘ ਦੇ ਹੀ ਗੋਲੀ ਮਾਰਦਾ। ਚਰਨਜੀਤ ਸਿੰਘ ਥਾਂ ਢੇਰੀ ਹੋ ਜਾਂਦਾ, ਥਾਂ ਮੌਤ ਹੋ ਜਾਂਦੀ ਹੈ ਚਰਨਜੀਤ ਸਿੰਘ ਦੀ। ਉਸ ਤੋਂ ਬਾਅਦ ਸਰਪੰਚ ਆਪਣੇ ਸਾਥੀਆਂ ਸਮੇਤ ਉੱਥੋਂ ਫਰਾਰ ਹੋ ਜਾਂਦਾ ਤੇ ਹੁਣ ਤੱਕ ਸਰਪੰਚ ਫਰਾਰ ਹੈ, ਚਰਨਜੀਤ ਸਿੰਘ ਦੀ ਮੌਤ ਹੋ ਚੁੱਕੀ ਹੈ।
ਦੇਖੋ ਕਿ ਇਹ ਸਿਆਸੀ ਪੰਪ ਹੁੰਦੇ ਨੇ। ਜੇਕਰ ਜਿਹੜਾ ਸਰਪੰਚ ਸੀ ਕੁਲਦੀਪ ਸਿੰਘ, ਉਹਨੇ ਗੋਲੀ ਮਾਰਨ ਦੀ ਜੇਕਰ ਹਿੰਮਤ ਕੀਤੀ ਤਾਂ ਉਹ ਹਿੰਮਤ ਉਹਦੇ 'ਚ ਆਈ ਕਿੱਥੋਂ? ਇਹ ਇੱਕ ਵੱਡਾ ਸਵਾਲ ਹੈ। ਸੋ ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਇਹੋ ਜਿਹੇ ਲੋਕਾਂ ਕਰਕੇ ਹੀ ਵਿਗੜੀ ਹੋਈ ਆ। ਜੇਕਰ ਪੰਜਾਬ ਦਾ ਯੂਥ ਅੱਜ ਵੱਡੇ ਪੱਧਰ ਦੇ ਉੱਪਰ ਇਹ ਸੋਚ ਰਿਹਾ, ਜਿਹੜੀ ਗੱਲ ਨੂੰ ਮੈਂ ਬਾਰ-ਬਾਰ ਕਹਿਣਾ ਕਿ ਜੇਕਰ ਪੰਜਾਬ ਦਾ ਯੂਥ ਅੱਜ ਵੱਡੇ ਪੱਧਰ ਦੇ ਉੱਪਰ ਸੋਚ ਰਿਹਾ ਕਿ ਮੇਰਾ ਭਵਿੱਖ ਪੰਜਾਬ ਦੇ ਵਿੱਚ ਸਿਕਿਉਰ ਨਹੀਂ ਹੈ, ਤਾਂ ਇਹੋ ਜਿਹੇ ਲੋਕਾਂ ਦੀ ਉਹ ਬਦੌਲਤ ਨਹੀਂ ਹੈ ਜਿਨ੍ਹਾਂ ਨੇ ਪੰਚਾਇਤੀ ਚੋਣਾਂ ਨੂੰ ਖੂਨੀ ਖੇਡ ਬਣਾ ਰੱਖਿਆ, ਕਿਉਂਕਿ ਪਿੱਛੇ ਕਿਸੇ ਨਾ ਕਿਸੇ ਛੋਟੇ-ਮੋਟੇ ਲੀਡਰ ਦੀ ਸਪੋਰਟ ਹੁੰਦੀ ਹੈ ਤੇ ਜਦੋਂ ਇਹੋ ਜਿਹਾ ਕਾਂਡ ਹੋ ਜਾਂਦਾ, ਨਾ ਪਿੱਠ ਪਿੱਛੇ ਉਹ ਲੀਡਰ ਖੜਦਾ ਤੇ ਨਾ ਕਿਸੇ ਹੋਰ ਬੰਦੇ ਨੇ ਖੜਨਾ ਹੁੰਦਾ। ਹੁਣ ਜਿਹੜੀ ਸਜ਼ਾਵਾਂ ਭੁਗਤੂਗਾ, ਮਾਣਯੋਗ ਕੋਰਟ ਉਹਨੂੰ ਕੋਈ ਵੀ ਸਜ਼ਾ ਦੇਵੇ, ਉਹ ਉਸ ਬੰਦੇ ਨੇ ਭੁਗਤਣੀ ਆ, ਨਾ ਕਿ ਜਿਨ੍ਹਾਂ ਬੰਦਿਆਂ ਨੇ ਪੰਪ ਦੇ ਕੇ ਇੱਥੇ ਤੱਕ ਲੈ ਕੇ ਆਂਦਾ ਉਹਨੇ ਇਹ ਸਜ਼ਾ ਭੁਗਤਣੀ ਹੈ। ਸੋ ਸਾਨੂੰ ਪਿੰਡਾਂ ਦੇ ਵਿੱਚ ਏਕਾ ਕਰਨ ਦੀ ਲੋੜ ਹੈ, ਭਾਈਚਾਰਕ ਸਾਂਝ ਬਣਾਉਣ ਦੀ ਲੋੜ ਹੈ। ਧੰਨਵਾਦ। ਇਹ ਖਬਰ ਸੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ। ਚੈਨਲ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਸਾਡੇ ਨਾਲ ਜੁੜ ਸਕਦੇ ਹੋ, ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।